ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਅਸੀਂ ਵੀ ਮਜ਼੍ਹਬੀ ਸਿੱਖ ਹਾਂ, ਠੀਕ ਹੈ? ਕਿਉਂਕਿ ਮੈਂ ਤਾਂ ਇਹ ਚੀਜ਼ ਫਖਰ ਨਾਲ ਕਹਿੰਦੀ ਵੀ ਅਸੀਂ ਮਜ਼੍ਹਬੀ ਸਿੱਖ ਹਾਂ। ਮਜ਼੍ਹਬੀ ਸਿੱਖ ਦਾ ਮਤਲਬ ਮਜ਼੍ਹਬ ਦੇ ਪੱਕੇ। ਪਰ ਮੈਂ ਕੁਛ ਕੁ ਬਹੁਤ ਜ਼ਿਆਦਾ ਵੀ ਵੀਡੀਓ ਸੁਣ ਰਹੀ ਹਾਂ, ਵੱਡੇ ਵੱਡੇ ਆਪਦੇ ਆਪ ਨੂੰ ਵੱਡੇ ਵੱਡੇ ਸਮਝਦੇ ਵਿਦਵਾਨ ਵੀ ਸਾਨੂੰ ਸਾਰਾ ਕੁਝ ਪਤਾ ਹੈ, ਠੀਕ ਹੈ? ਜਿਵੇਂ ਉਹ ਗੁਰਿੰਦਰ ਰੰਗਰੇਟਾ ਕਰ ਰਿਹਾ ਸੀ, ਉਹਨੇ ਸਾਡੇ ਧਰਮ ਨੂੰ ਬਹੁਤ, ਸਾਡੇ ਮਜ਼੍ਹਬ ਨੂੰ ਬਹੁਤ ਢਾਹ ਲਾਈ। ਉਹਨੇ ਆਪਦੇ ਆਪ ਨੂੰ ਬਹੁਤ ਸਮਝਿਆ ਵੀ ਮੈਂ ਬਹੁਤ ਵੱਡਾ ਗੁਰੂ ਦਾ ਸਿੱਖ ਵੀ ਹਾਂ, ਠੀਕ ਹੈ? ਪਰ ਜਿਹੜਾ ਕੁਛ ਉਹ ਬੋਲਦਾ ਸੀ, ਬਹੁਤ ਗਲਤ ਬੋਲਦਾ ਸੀ। ਸ਼ੁਰੂ ਸ਼ੁਰੂ ਚਲੋ ਠੀਕ ਸੀ, ਉਹਨੂੰ ਅਸੀਂ ਬਹੁਤ ਸੁਣਦੇ ਸੀ, ਠੀਕ ਹੈ? ਬਾਅਦ 'ਚੋਂ ਬਹੁਤ ਗਲਤ ਬੋਲਣ ਲੱਗ ਗਿਆ, ਠੀਕ ਹੈ? ਦੇਖੋ, ਉਹ ਤਾਂ ਬੈਠਾ ਲੁਧਿਆਣੇ 'ਚ, ਸਮਝੇ, ਸ਼ਹਿਰ ਦੇ ਵਿੱਚ ਹੈ, ਉਹਦਾ ਤਾਂ ਸਰ ਜੂਗਾ, ਪਰ ਜਿਹੜੇ ਅਸੀਂ ਪਿੰਡਾਂ ਦੇ ਵਿੱਚ ਬੈਠੇ ਹਾਂ ਨਾ, ਸਾਡਾ ਨਹੀਂ ਸਰਨਾ। ਸਾਡੀ ਚਾਹੇ ਜੱਟ ਹੈ ਚਾਹੇ ਪਿੰਡ 'ਚ ਕੋਈ, ਸਾਡੀ ਉਹਨਾਂ ਨਾਲ ਭਾਈਚਾਰਕ ਸਾਂਝ ਹੈ। ਮੈਂ ਨਹੀਂ ਕਹਿੰਦੀ ਸਾਡੀ ਦਿਹਾੜੀ ਤੱਕ ਜਾਂ ਸਾਡੀ ਸਿਰੀ ਤੱਕ ਸਾਂਝ ਹੈ, ਸਾਡੀ ਵੈਸੇ ਵੀ ਭਾਈਚਾਰਕ ਸਾਂਝ ਹੈ, ਠੀਕ ਹੈ? ਨਾ ਤਾਂ ਉਹਨਾਂ ਦਾ ਸਾਡੇ ਬਿਨਾਂ ਸਰਦਾ ਤੇ ਨਾ ਸਾਡਾ ਉਹਨਾਂ ਬਿਨਾਂ ਸਰਦਾ, ਠੀਕ ਹੈ? ਸੰਨ 47 ਦੇ ਵਿੱਚ ਕਈ ਵਾਰ ਮੈਂ ਪਾਕਿਸਤਾਨ ਦੇ ਬਜ਼ੁਰਗਾਂ ਦੀ ਗੱਲ ਸੁਣਦੀ ਹਾਂ, ਉਹ ਕਹਿੰਦੇ ਵੀ ਸਾਡੀ ਉੱਥੇ ਸਿੱਖਾਂ ਨਾਲ ਭਾਈਚਾਰਕ ਸਾਂਝ ਸੀ। ਉਹ ਰੋਂਦੇ ਆ ਇਹਨਾਂ ਚੀਜ਼ਾਂ ਨੂੰ ਹੁਣ ਵੀ, ਵੀ ਸਾਡੀ ਉਹਨਾਂ ਨਾਲ ਸਾਂਝ ਸੀ, ਠੀਕ ਹੈ? ਜਿਹੜੇ ਆ ਭੜਕਾਊ ਭਾਸ਼ਣ ਕਰ ਰਹੇ ਆ ਨਾ ਬੈਠ ਕੇ, ਮੇਰੀ ਹੱਥ ਬੰਨ੍ਹ ਕੇ ਬੇਨਤੀ ਇਹਨਾਂ ਭਰਾਵਾਂ ਨੂੰ ਵੀ ਭਾਈ ਇਹ ਨਾ ਤੁਸੀਂ ਕਹੋ ਵੀ ਇਹਨਾਂ ਨੂੰ ਸਾਂਭਿਆ ਨਹੀਂ, ਠੀਕ ਹੈ? ਸਾਂਭਣ ਨੂੰ ਅਸੀਂ ਕੋਈ ਨਿਆਣੇ ਨਹੀਂ, ਅਸੀਂ ਆਪਦੀ ਹੱਥੀਂ ਮਿਹਨਤ ਕਰਦੇ ਹਾਂ, ਅਸੀਂ ਆਪਣੇ ਆਪ ਆਪਦੇ ਆਪ ਨੂੰ ਸਾਂਭ ਸਕਦੇ ਹਾਂ। ਸਾਨੂੰ ਇਹ ਚੀਜ਼ਾਂ ਤੁਸੀਂ ਬੈਠ ਕੇ ਕਹੋ ਭਾਈ, ਜੇ ਤੁਸੀਂ ਇਹਨਾਂ ਨੂੰ ਸੈੱਟ ਕਰਨਾ, ਤੁਸੀਂ ਇਹ ਕਹੋ ਭਾਈ ਤੁਹਾਡੀਆਂ ਕੁਰਬਾਨੀਆਂ ਬਹੁਤ ਹੈ, ਤੁਸੀਂ ਧਰਮ ਨਾ ਚੇਂਜ ਕਰੋ, ਤੁਸੀਂ ਸਿੱਖ ਧਰਮ ਦੇ ਵਿੱਚ ਰਹੋ, ਠੀਕ ਹੈ? ਜੋ ਅਮੀਰੀ ਗਰੀਬੀ ਉਹ ਕਰਮਾਂ ਦੀ ਹੈ। ਪਹਿਲੀ ਗੱਲ ਤਾਂ ਕੋਈ ਮਜ਼੍ਹਬੀ ਸਿੱਖ ਕੋਈ ਮਾੜਾ ਨਹੀਂ, ਕੋਈ ਭੁੱਖਾ ਨਹੀਂ ਮਰਦਾ। ਸਰਕਾਰਾਂ ਹੀ ਬਥੇਰਾ ਕੁਛ ਦੇ ਰਹੀਆਂ। ਜਾਂ ਸਭ ਤੋਂ ਵੱਡਾ ਬੰਦੇ ਨੂੰ ਕੁੱਲੀ ਤੇ ਜੁੱਲੀ, ਜੁੱਲੀ ਤੇ ਕੁੱਲੀ ਦੀ ਲੋੜ ਹੁੰਦੀ ਹੈ, ਉਹ ਹਰ ਇੱਕ ਮਜ਼੍ਹਬੀ ਸਿੱਖ ਕੋਲੇ ਹੈਗਾ, ਠੀਕ ਹੈ, ਸਮਝੇ? ਫਿਰ ਦੇਖ, ਆਪਦਾ ਰੋਟੀ ਵੀ ਸਰਕਾਰਾਂ ਇਹਨਾਂ ਨੂੰ ਕਣਕ ਦੇ ਰਹੀ ਆ, ਆਟਾ ਦੇ ਰਹੀ ਆ, ਕੁਛ ਵੀ। ਇਹਨਾਂ ਨੂੰ ਇਕੱਲੇ ਇਹਨਾਂ ਨੂੰ ਨਹੀਂ, ਬਹੁਤ ਲੋਕ ਲੈ ਰਹੇ ਆ। ਤੇ ਠੀਕ ਹੈ, ਇਸ ਕਰਕੇ ਵੀ ਇਹ ਇਹਨਾਂ ਦੇ ਭੁੱਖੇ ਮਰਨ ਵਾਲੀ ਤਾਂ ਕੋਈ ਗੱਲ ਨਹੀਂ। ਸਿਰਫ ਇਹਨਾਂ ਨੂੰ ਇਹ ਗੁੰਮਰਾਹ ਕਰ ਰਹੇ ਆ। ਸਾਡੇ ਇੱਥੇ ਮੈਂ ਹੈਗੇ ਆਪਣੇ ਪਿੰਡ ਨਾਲ ਹੀ, ਸੜਕ ਟੱਪ ਕੇ ਐਂ ਵੀ ਵਿੱਚ ਹੀ ਆ ਸਮਝ ਲਓ ਮੰਡੀ ਦੇ ਵਿੱਚ, ਠੀਕ ਹੈ। ਸਾਡਾ ਅਸੀਂ ਮੌੜ ਮੰਡੀ ਆ ਸਾਡਾ, ਮੌੜ ਕਲਾਂ ਇੱਥੇ, ਉੱਥੇ ਇੱਕ ਘਰ ਹੈ, ਠੀਕ ਹੈ। ਉਹ ਦੂਜੇ ਭਰਾ ਦਾ, ਉਹਦਾ ਅੰਮ੍ਰਿਤ ਛਕਿਆ ਹੋਇਆ, ਉਹ ਕਹਿੰਦਾ ਵੀ ਮੈਂ ਇੱਧਰ ਨਹੀਂ ਜਾਣਾ, ਵੀ ਸਾਡੇ ਗੁਰੂਆਂ ਨੇ ਕੁਰਬਾਨੀਆਂ। ਉਹ ਵੀ ਮੁੰਡਾ ਪੰਜ ਪੜ੍ਹਿਆ ਛੋਟਾ ਅੰਮ੍ਰਿਤਧਾਰੀ ਜਿਹੜਾ ਸਾਰਾ ਪਰਿਵਾਰ, ਜਿਹੜਾ ਉਹ ਵੱਡਾ ਹੈ ਉਹ ਇੱਧਰ ਕ੍ਰਿਸਚਨ ਬਣਿਆ ਹੋਇਆ, ਠੀਕ ਹੈ। 6 ਸਾਲ ਹੋ ਗਏ ਹੋਣੇ ਮੈਂ ਉਹਨੂੰ ਦੇਖਦੇ ਨੂੰ ਕ੍ਰਿਸਚਨ ਬਣੇ ਨੂੰ। ਤੁਸੀਂ ਜੇ ਦੇਖੋ ਉਹਦਾ ਘਰ, ਕੱਚਾ ਉਹਦਾ ਘਰ ਹੈ, ਨੀਵਾਂ ਜਮਾਂ, ਠੀਕ ਹੈ। ਉਹ ਬਣਿਆ ਸੀ ਵੀ ਮੇਰੀ ਢੂਈ ਲੱਤ 'ਚ ਦਰਦ ਹੁੰਦਾ, ਲੱਤ 'ਚ ਦਰਦ ਹੁੰਦਾ, ਉਹਦੇ ਠੀਕ ਨਹੀਂ ਹੋਈ, ਠੀਕ ਹੈ। ਕੋਈ ਉਹਨੇ ਸ਼ਰਾਬ ਨਹੀਂ ਛੱਡੀ। ਚਲੋ ਸ਼ਰਾਬ ਤਾਂ ਇਹ ਵੀ ਮੈਨੂੰ ਲੱਗਦਾ ਵੀ ਮੈਨੂੰ ਪਤਾ ਨਹੀਂ ਪੱਕਾ ਵੀ ਛਡਾਉਂਦੇ ਆ ਕਿ ਨਹੀਂ ਛਡਾਉਂਦੇ, ਠੀਕ ਹੈ, ਸਮਝੇ? ਕੋਈ ਉਹ ਸੈੱਟ ਨਹੀਂ ਹੋਇਆ। ਤੇ ਦੇਖੋ ਗੁੰਮਰਾਹ ਕਰ ਰਹੀ ਆ ਵੀ ਤੁਹਾਨੂੰ ਸਾਰਾ ਕੁਝ ਸੈੱਟ ਹੋ ਜਾਊਗਾ ਤੁਹਾਡਾ। ਪੈਸੇ ਪੂਸੇ ਤੇ ਇਹੋ ਜਿਹੀ ਗੱਲ ਹੈ ਨਹੀਂ, ਕੋਈ ਵੱਧ ਤੋਂ ਵੱਧ 1000 2000 ਕਿਸੇ ਨੂੰ ਲੋੜ ਹੈ, 3000 ਦੇ ਦਿੰਦੇ ਹੋਣਗੇ, ਠੀਕ ਹੈ। ਤੇ ਇਸ ਕਰਕੇ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹਨਾਂ ਨੂੰ ਇਹ ਦੱਸੋ ਵੀ ਤੁਹਾਡਾ ਇਤਿਹਾਸ ਕਿੱਡਾ ਹੈ। ਬੈਠ ਕੇ ਚੈਨਲ ਤੇ ਨਾ ਤਾਂ ਇਹ ਕਹੋ ਵੀ ਇਹਨਾਂ ਨੂੰ ਸਾਂਭਿਆ ਨਹੀਂ। ਤੁਸੀਂ ਤਾਂ ਇਹਦਾ ਮਤਲਬ ਇਹਨਾਂ ਨੂੰ ਇਸ ਧਰਮ ਚੋਂ ਉਦੋਂ ਵੀ ਜ਼ਿਆਦਾ ਡੱਕਰ ਰਹੇ ਆ। ਆਪ ਤੁਸੀਂ ਐਡੇ ਐਡੇ ਦਾੜ੍ਹੇ ਰੱਖ ਕੇ, ਸ੍ਰੀ ਸਾਹਿਬ ਪਾ ਕੇ ਗੱਲਾਂ ਕਹਿ ਰਹੇ ਆ ਜੀ ਇਹਨਾਂ ਨੂੰ ਸਾਂਭਿਆ ਨਹੀਂ, ਇਹਨਾਂ ਨੂੰ ਵਧਾਈਆਂ ਜੀ, ਇਹਨਾਂ ਨੂੰ ਲੱਖ ਲੱਖ ਵਧਾਈਆਂ, ਇਹਨਾਂ ਨੂੰ ਲੱਖ ਲੱਖ ਮੁਬਾਰਕਾਂ। ਮੈਂ ਧਰਮ ਨੂੰ ਮਾੜਾ ਨਹੀਂ ਕਹਿੰਦੀ, ਮੈਂ ਕਹਿੰਦੀ ਕ੍ਰਿਸਚਨ ਧਰਮ, ਮੈਂ ਕਹਿੰਦੀ ਮੈਂ ਪਾਕਿਸਤਾਨ 'ਚ ਮੈਂ ਹਰ ਰੋਜ਼ ਵਲੌਗ ਦੇਖਦੀ ਹਾਂ। ਮੈਂ ਮੁਸਲਮਾਨ ਵੀਰਾਂ ਦਾ ਜਿਹੜੇ ਧਰਮ ਉਹਨਾਂ ਦਾ ਬਹੁਤ ਸਤਿਕਾਰ ਕਰਦੀ, ਮੈਨੂੰ ਬਹੁਤ ਉਹਨਾਂ ਨਾਲ ਵਧੀਆ ਸੁਣਦੀ ਹਾਂ ਮੈਂ ਉਹਨਾਂ ਦੀਆਂ ਗੱਲਾਂ, ਮੈਨੂੰ ਬਹੁਤ ਵਧੀਆ ਲੱਗਦਾ। ਨਾਲੇ ਕਿ ਮੈਂ ਸਿੱਖ ਧਰਮ 'ਚ ਮੈਂ ਅੰਮ੍ਰਿਤ ਛਕਿਆ, ਮੈਨੂੰ ਬਹੁਤ ਮਾਣ ਹੈ। ਮੈਂ ਭਾਈ ਜੈਤਾ ਜੀ ਦੀ ਬੇਟੀ ਹਾਂ, ਮਾਈ ਭਾਗੋ ਦੀ ਬੇਟੀ ਹਾਂ, ਮੈਂ ਮਾਤਾ ਸਾਹਿਬ ਕੌਰ ਦੀ ਬੇਟੀ ਹਾਂ, ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਬੇਟੀ ਹਾਂ, ਠੀਕ ਹੈ। ਮੈਨੂੰ ਬਹੁਤ ਮਾਣ ਹੈ। ਮੈਨੂੰ ਕੋਈ ਕਰੋੜ ਰੁਪਈਆ ਦੇਵੇ, ਮੈਂ ਧਰਮ ਚੇਂਜ ਨਹੀਂ ਕਰੂੰਗੀ। ਮੈਂ ਜੋ ਧਰਮ 'ਚ ਮੈਨੂੰ ਪਰਮਾਤਮਾ ਨੇ ਜਨਮ ਦਿੱਤਾ, ਮੈਂ ਉਸੇ ਧਰਮ 'ਚ ਰਹੂੰਗੀ। ਇਸ ਕਰਕੇ ਮੇਰੀ ਇਹਨਾਂ ਨੂੰ ਜੋ ਚੈਨਲਾਂ ਤੇ ਬੈਠ ਕੇ ਬਕਵਾਸ ਮਾਰਦੇ ਨਾ, ਮੇਰੀ ਬੇਨਤੀ ਹੈ ਕਿ ਇਹਨਾਂ ਨੂੰ ਇਹ ਦੱਸੋ ਇਤਿਹਾਸ। ਜੇ ਤੁਸੀਂ ਬਾਹਲੇ ਬਣਦੇ ਨਾ ਗੁਰੂ ਦੇ ਸਿੱਖ, ਤੁਸੀਂ ਇਤਿਹਾਸ ਦੱਸੋ, ਨਾ ਕਿ ਇਹਨਾਂ ਨੂੰ ਇਸ ਨਾਲੋਂ ਤੋੜੋ। ਇਤਿਹਾਸ ਦੱਸੋ, ਠੀਕ ਹੈ, ਵੀ ਸਾਡਾ ਤੁਹਾਡਾ ਕਿੱਡਾ ਵੱਡਾ ਇਤਿਹਾਸ ਹੈ ਭਾਈ। ਤੁਸੀਂ ਇੱਧਰ ਨਾ ਜਾਓ, ਤੁਸੀਂ ਨਾ ਜਾਓ, ਠੀਕ ਹੈ। ਤੁਸੀਂ ਨਾ ਲਾਲਚਾਂ ਦੇ ਵਿੱਚ ਫਸੋ। ਲਾਲਚ ਕੀ ਹੈ? ਸਿਰਫ ਤੁਹਾਨੂੰ ਭੂਤ ਚੁੰਬੜਿਆ, ਤੁਹਾਨੂੰ ਹੱਥ ਲਾ ਕੇ ਤੁਸੀਂ ਠੀਕ ਹੋ ਜਾਂਦੇ ਆ, ਤੁਸੀਂ ਆਹ ਹੋ ਜਾਂਦੇ, ਤੁਸੀਂ ਜੋ ਹੋ ਜਾਂਦੇ। ਜਿਹੜਾ ਜ਼ੋਰ ਇਸ ਕੰਮ ਤੇ ਲਾਉਂਦੇ ਆ ਨਾ ਵੀ ਤੈਨੂੰ ਸਾਂਭੇ ਨਾ, ਉਹ ਜ਼ੋਰ ਉਸ ਕੰਮ ਤੇ ਲਾਓ। ਭਾਈ ਤੁਹਾਡਾ ਇਤਿਹਾਸ ਆਹ ਏ, ਭਾਈ ਜੈਤਾ ਜੀ ਆਹ ਸੀ, ਬਾਬਾ ਦੀਪ ਸਿੰਘ ਆਹ ਸੀ, ਭਾਈ ਸੰਗਤ ਸਿੰਘ ਆਹ ਸੀ, ਭਾਈ ਵੀਰ ਸਿੰਘ ਧੀਰ ਸਿੰਘ ਕੌਣ ਸੀ, ਇਹ ਸਾਰਾ ਇਤਿਹਾਸ ਦੱਸੋ, ਠੀਕ ਹੈ। ਨਾ ਗੁੰਮਰਾਹ ਕਰੋ ਇਹਨਾਂ ਨੂੰ ਤੁਸੀਂ ਚੈਨਲਾਂ ਤੇ ਬੈਠ ਕੇ। ਉਹ ਤਾਂ ਇੰਨਾ ਕਰਦੇ ਨਹੀਂ, ਕਰ ਹੀ ਰਹੇ ਆ, ਤੁਸੀਂ ਵੱਧ ਕਰ ਰਹੇ ਆ, ਤੁਸੀਂ ਵੱਧ ਕਰ ਰਹੇ ਆ। ਤੁਸੀਂ ਇਤਿਹਾਸ ਦੱਸੋ ਜੇ ਤੁਹਾਨੂੰ ਪਤਾ ਤਾਂ। ਬਹੁਤ ਚੀਜ਼ ਦਾ ਸਾਨੂੰ ਤਾਂ ਦੁੱਖ ਆਉਂਦਾ ਬਈ, ਅਸੀਂ ਜਿਹੜੇ ਸਿੱਖ ਹਾਂ, ਅਸੀਂ ਰੰਗਰੇਟੇ ਗੁਰੂ ਦੇ ਬੇਟੇ ਹਾਂ, ਜਿਹੜੇ ਅਸੀਂ ਗੁਰੂ ਨੂੰ ਪਿਆਰ ਕਰਦੇ ਹਾਂ, ਜਿਹੜੇ ਆਪਦੇ ਧਰਮ ਨੂੰ ਪਿਆਰ ਕਰਦੇ ਹਾਂ। ਅਸੀਂ ਮਜ਼੍ਹਬੀ ਸਿੱਖ ਹਾਂ, ਮਜ਼੍ਹਬੀ ਸਿੱਖ ਦਾ ਮਤਲਬ ਹੈ ਮਜ਼੍ਹਬ ਦੇ ਪੱਕੇ। ਅਸੀਂ ਤਾਂ ਮਜ਼੍ਹਬ ਦੇ ਪੱਕੇ ਸੀ, ਸਾਨੂੰ ਤਾਂ ਮਜ਼੍ਹਬ ਦੇ ਪੱਕੇ ਗੁਰੂ ਸਾਹਿਬ ਨੇ ਕਿਹਾ, ਰੰਗਰੇਟੇ ਗੁਰੂ ਕੇ ਬੇਟੇ। ਅਸੀਂ ਤਾਂ ਗੁਰੂ ਦੇ ਬੇਟੇ ਹਾਂ, ਅਸੀਂ ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਬੇਟੇ ਹਾਂ, ਗੁਰੂ ਨਾਨਕ ਦੇਵ ਜੀ ਬਾਬਾ ਜੀ ਦੇ ਬੇਟੇ ਹਾਂ ਅਸੀਂ, ਠੀਕ ਹੈ, ਧੀਆਂ ਪੁੱਤਰ ਅਸੀਂ। ਤੇ ਤੁਸੀਂ ਸਾਨੂੰ ਉਹਨਾਂ ਨੂੰ ਇਹ ਗੱਲਾਂ ਕਹਿ ਕਹਿ ਕੇ ਪਹਿਲਾਂ ਗੁਰਿੰਦਰ ਰੰਗਰੇਟਾ ਨੇ ਬਹੁਤ ਉੱਧਰ ਵਾੜਤੇ, ਠੀਕ ਹੈ। ਅਮਰ ਉੱਤੋਂ ਦੀ ਉਹਨੇ ਗਾਤਰਾ ਪਾ ਲੈਣਾ, ਕਦੇ ਉਹਨੇ ਦਾੜ੍ਹੀ ਕਟਾ ਦੇਣੀ, ਕਦੇ ਬਹਿਰੂਪੀਆ ਸੀ ਉਹ ਤਾਂ, ਠੀਕ ਹੈ। ਉਹ ਆਪਦੇ ਆਪ ਨੂੰ ਕਹਿੰਦਾ ਸੀ ਇੱਕ ਪਾਸੇ, ਕਦੇ ਕਹਿਣ ਲੱਗ ਜਾਂਦਾ ਮੈਂ ਗੁਰੂ ਦਾ ਸਿੱਖ ਹਾਂ, ਕਦੇ ਕੁਛ ਕਰਨ ਲੱਗ ਜਾਂਦਾ ਸੀ। ਵੀ ਤੁਸੀਂ ਚੈਨਲਾਂ ਤੇ ਬੈਠ ਕੇ ਇਹਨਾਂ ਨੂੰ ਸਾਂਭ ਲਓਗੇ ਆਹ ਗੱਲਾਂ ਕਹਿ ਕਹਿ ਕੇ?
ਕੋਈ ਇਹਨਾਂ ਦੀ ਕਰੋ, ਕੋਈ ਹੋਰ ਕਰੋ, ਤੁਸੀਂ ਕਹੋ ਭਾਈ ਬਣੋ, ਤੁਸੀਂ ਬਣੋ ਇੱਧਰ, ਰੰਗਰੇਟੇ ਹੈਗੇ ਆ, ਤੁਸੀਂ ਇੱਧਰ ਆਓ, ਤੁਸੀਂ ਗੁਰੂ ਦਾ ਇਤਿਹਾਸ ਦੱਸੋ ਉਹਨਾਂ ਨੂੰ, ਤੁਸੀਂ ਕੋਈ ਵਧੀਆ ਗੱਲਾਂ ਦੱਸੋ ਭਾਈ, ਐਂ ਨਾ ਕਰੋ, ਅਸੀਂ ਤੁਹਾਡੇ ਨਾਲ ਆ, ਤੁਸੀਂ ਜੋ ਕਹੋਗੇ ਅਸੀਂ ਤੁਹਾਡੇ ਨਾਲ ਆ। ਤੁਸੀਂ ਇਹ ਕਹੋ ਪਾ ਕੇ ਗਾਤਰਾ ਏਡੇ ਏਡੇ ਦਾੜ੍ਹੇ ਰੱਖ ਕੇ ਤੁਸੀਂ ਸਿੱਖ ਧਰਮ ਦੇ ਵਿਰੁੱਧ ਬੋਲ ਰਹੇ ਆ, ਉਹਨਾਂ ਨੂੰ ਤੁਸੀਂ ਚਮਕਾ ਰਹੇ ਹੋ, ਦੂਜਾ ਚੱਕ ਰਹੇ ਆ ਉੱਤੇ ਵੀ ਇਹ ਕੀ ਕਰਨ, ਕੀ ਕਰਨ, ਕਰਨ ਨੂੰ ਕੀ ਹੋਇਆ? ਸਾਨੂੰ ਕੁਛ ਨਹੀਂ ਹੋਇਆ, ਸਾਨੂੰ ਕੁਛ ਨਹੀਂ ਹੋਇਆ, ਅਸੀਂ ਬਹੁਤ ਵਧੀਆ। ਤੁਹਾਨੂੰ ਮੈਂ ਦਿਖਾਊਂ, ਮੇਰਾ ਭਤੀਜਾ ਉਹ ਦਿਹਾੜੀ ਕਰਦਾ ਵਿਚਾਰਾ, ਮੇਰੇ ਬ੍ਰਦਰ ਦਾ ਬੇਟਾ ਉਹ ਦਿਹਾੜੀ ਕਰਦਾ, ਗੁਰਸਿੱਖ ਬਣਿਆ ਹੋਇਆ, ਪਹਿਲਾਂ ਉਹਦੇ ਕਟਿੰਗ ਸੀ, ਗੁਰਸਿੱਖ ਬਣਿਆ ਹੋਇਆ। ਉਹ ਕਹਿੰਦਾ ਭੂਆ ਜੀ ਇੱਧਰ ਆ, ਨਾਲੇ ਕਿ ਅੰਮ੍ਰਿਤ ਨਹੀਂ ਛਕਿਆ, ਬੱਚੇ ਦੋਨੇ ਗੁਰਸਿੱਖ ਹੈ ਨਾ, ਘਰ ਵਾਲੀ ਵਿਚਾਰੀ ਚਲੋ ਕਿਤੇ ਲੱਗੀ ਹੋਈ ਸਿਲਾਈ ਸਲੂਈ ਕਰਦੀ ਹੈ, ਠੀਕ ਹੈ। ਇਹ ਹੁਣ ਜੇ ਆਪਾਂ ਇਹਨਾਂ ਤੇ ਆਸਾ ਰੱਖੀਏ ਸ਼੍ਰੋਮਣੀ ਕਮੇਟੀ ਤੇ ਜਾਂ ਹੋਰਨਾਂ ਤੇ, ਜੀ ਸਾਨੂੰ ਪ੍ਰਚਾਰ ਦੀ ਕਮੀ ਆ, ਤੁਸੀਂ ਬੈਠ ਕੇ ਜਿਹੜਾ ਹੋਰ ਬਕਵਾਸ ਮਾਰ, ਤੁਸੀਂ ਇਹੀ ਪ੍ਰਚਾਰ ਕਰ ਦਿਓ ਵੀ ਭਾਈ ਗੁਰੂ ਤੁਹਾਡਾ ਇਤਿਹਾਸ ਬਹੁਤ ਵੱਡਾ, ਤੁਸੀਂ ਇੱਧਰਲੇ ਪਾਸੇ ਨਾ ਜਾਓ। ਤੁਸੀਂ ਤਾਂ ਭੜਕਾਊ ਭਾਸ਼ਣ ਕਰਦੇ ਵੀ ਇਹ ਰਹਿਣ ਨਾ ਇੱਧਰ, ਉੱਧਰ ਜਾਣ। ਭੜਕਾਊ ਭਾਸ਼ਣ ਕਰਦੇ ਆ ਵੀ ਇੱਧਰ ਨਾ ਰਹਿਣਾ, ਇਹ ਉੱਧਰ ਜਾਣਾ। ਤੁਹਾਨੂੰ ਹੋਰ ਕੋਈ ਹੱਲ ਨਹੀਂ, ਤੁਹਾਨੂੰ ਇਹੀ ਹੱਲ ਲੱਭ ਗਿਆ ਵੀ ਇੱਧਰ ਜਾਣਾ। ਮੁੜ ਕੇ ਮੈਂ ਤੁਹਾਨੂੰ ਇਹ ਗੱਲ ਕਹਿੰਦੀ, ਤੁਸੀਂ ਮੁੜ ਕੇ ਕਹਿਣ ਲੱਗ ਜਾਓਗੇ ਇਹ ਤਾਂ ਮਸੀਹ ਬਣ ਗਏ ਜੀ, ਇਹਨਾਂ ਦੀ ਰਿਜ਼ਰਵੇਸ਼ਨ ਖਤਮ ਕਰੋ ਜੀ, ਇਹਨਾਂ ਦੀ ਉਹ ਕਰੋ। ਇਹ ਸਮਝ ਜੋ ਮਜ਼ਹਬ ਸਿੱਖੋ ਤੁਸੀਂ, ਤੁਹਾਡੀ ਰਿਜ਼ਰਵੇਸ਼ਨ ਖਤਮ ਹੋ ਜਾਣੀ ਆ। ਜਿਹੜੇ ਕਹਿ ਰਹੇ ਆ ਉਹ ਆਪ ਰਿਜ਼ਰਵੇਸ਼ਨ ਲੈਣਗੇ ਮੁੜ ਕੇ। ਹੁਣ ਤੁਹਾਡੀ ਰਿਜ਼ਰਵੇਸ਼ਨ ਇਹ ਜਾ ਕੇ, ਕਿਉਂਕਿ ਮਸੀਹ ਭਾਈਚਾਰੇ 'ਚ ਇੱਧਰ ਕ੍ਰਿਸਚਨ ਧਰਮ 'ਚ ਤਾਂ ਮੈਨੂੰ ਲੱਗਦਾ ਰਿਜ਼ਰਵੇਸ਼ਨ ਖਤਮ ਹੋ ਜੂਗੀ। ਠੀਕ ਹੈ, ਇੱਧਰ ਜਾ ਕੇ ਤੁਹਾਡੀ ਰਿਜ਼ਰਵੇਸ਼ਨ ਖਤਮ ਹੋ ਜਾਣੀ ਹੈ। ਇਸ ਚੀਜ਼ ਨੂੰ ਤੁਸੀਂ ਮੰਨੋ ਨਾ, ਤੁਸੀਂ ਕਰੋ। ਤੁਸੀਂ ਪਹਿਲਾਂ ਹੀ ਨਹੀਂ ਪੜ੍ਹ ਰਹੇ ਤੇ ਫਿਰ ਮਾੜੇ ਮੋਟੇ ਜਿਹੜੇ ਬੱਚੇ ਪੜ੍ਹ ਰਹੇ ਆ, ਤੁਸੀਂ ਮਾਂ ਪਿਓ ਨੂੰ ਮੇਰੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਕਈ ਵਾਰ ਤੁਹਾਡੇ ਬੱਚਾ ਕੋਈ ਪੜ੍ਹਨ ਵਾਲਾ ਇੰਟੈਲੀਜੈਂਟ ਨਿਕਲਿਆ ਵੇ, ਤੁਸੀਂ ਨਾ ਇੱਧਰ ਆ ਕੇ ਰਿਜ਼ਰਵੇਸ਼ਨ ਖਤਮ ਕਰੋ, ਤੁਸੀਂ ਨਾ ਇੱਧਰ ਜਾਓ, ਠੀਕ ਹੈ। ਫਿਰ ਭਾਈ ਜੇ ਤੁਸੀਂ ਇੱਧਰ ਜਾਓਗੇ, ਫਿਰ ਤੁਹਾਡਾ ਰਿਜ਼ਰਵੇਸ਼ਨ ਦਾ ਵੀ ਰੌਲਾ ਪਊਗਾ। ਇੱਕ ਵਾਰ ਤੁਹਾਨੂੰ ਇਹਨਾਂ ਨੇ ਧੱਕ ਦੇਣਾ ਇੱਧਰ, ਇਸ ਤਰ੍ਹਾਂ ਬੋਲ ਬੋਲ ਕੇ ਨਾ ਚੈਨਲਾਂ ਤੇ ਤੁਹਾਨੂੰ ਧੱਕ ਦੇਣਾ ਜੀ, ਇਹਨਾਂ ਨੂੰ ਤਾਂ ਸਾਂਭਿਆ ਨਹੀਂ ਜੀ, ਇਹਨਾਂ ਦੇ ਉਹ ਨਹੀਂ ਕੀਤਾ। ਹੁਣ ਹੋਰ ਜਾਤਾਂ ਹੈ ਨਹੀਂ, ਹੋਰ ਜਾਤਾਂ ਹੈ ਨਹੀਂ ਗੀਆਂ, ਹੋਰ ਜਾਤਾਂ ਵੀ ਗਰੀਬ ਹੈਗੀਆਂ। ਇੱਥੇ ਬੋਰੀਆਂ ਦਾ ਮੁੰਡਾ ਸਾਡੇ ਆਉਂਦਾ ਉਹ ਵਿਚਾਰਾ, ਠੀਕ ਹੈ, ਤੇ ਉਹ ਕਹਿੰਦੇ ਵੀ ਅਸੀਂ ਸਿੱਖ ਆ, ਤੇ ਉਹ ਚਾਹ ਬਣਾਉਂਦੇ ਇੱਥੇ ਵਿਚਾਰੇ ਖੋਖੇ ਤੇ, 5, 10, 15 ਕੱਪ ਉਹਨਾਂ ਦੇ ਵਿਕਦੇ ਆ। ਉਹ ਕਹਿੰਦਾ ਅਸੀਂ ਸਿੱਖ ਆ। ਮੈਂ ਕਿਹਾ ਪੁੱਤ ਤੁਸੀਂ ਵੀ ਆਪਦੇ ਆਪ ਨੂੰ ਕਹਿੰਦੇ ਨਹੀਂ ਵੀ ਅਸੀਂ ਗਰੀਬ, ਅਸੀਂ ਵੀ ਇਹ ਧਰਮ 'ਚ ਹਾਂ? ਕਹਿੰਦਾ ਨਾ ਜੀ, ਅਸੀਂ ਇੱਧਰ ਹੀ ਜਾਣਾ, ਪਤਾ ਨਹੀਂ ਬਾਜੀਗਰ ਹੈ ਕਿ ਬੌਰੀ ਹੈ। ਉਹ ਕਹਿੰਦਾ ਅਸੀਂ ਇੱਧਰ ਹੀ ਆ, ਸਾਡੀ ਰਿਜ਼ਰਵੇਸ਼ਨ ਆ, ਅਸੀਂ ਕਿਉਂ ਖਾਂਦਾ। ਪਹਿਲੀ ਗੱਲ ਤਾਂ ਕਹਿੰਦਾ ਸੀ ਜੋ ਸਾਨੂੰ ਪਰਮਾਤਮਾ ਨੇ, ਨੌਵੀਂ 'ਚ ਪੜ੍ਹਦਾ ਬੱਚਾ, ਉਹ ਕਹਿੰਦਾ ਮੇਰੀ ਮੰਮੀ ਨੇ ਮੈਨੂੰ ਸਿਖਾਇਆ ਵੀ ਜਿੱਦੇ 'ਚ ਆਪਾਂ ਨੂੰ ਪਰਮਾਤਮਾ ਨੇ ਜਿਹੜੇ ਧਰਮ 'ਚ ਦਿੱਤਾ, ਆਪਾਂ ਉਸੇ ਧਰਮ 'ਚ ਪੱਕੇ ਰਹਿਣਾ ਵਾ। ਕਹਿੰਦਾ ਮੇਰੇ ਨਾਲ ਮੁੰਡੇ ਹੈਗੇ ਕ੍ਰਿਸਚਨਾਂ ਦੇ, ਬਥੇਰਾ ਕਹਿੰਦੇ ਆ, ਪਰ ਨਹੀਂ। ਤੇ ਮੈਂ ਬੱਚੇ ਨੂੰ ਸ਼ਾਬਾਸ਼ੀ ਦਿੱਤੀ, ਬੱਲੇ ਮਾਂ ਦਿਆ ਸ਼ੇਰਾ, ਬੱਚੇ ਹੋਣ ਤਾਂ ਇਹੋ ਜਿਹੇ ਹੋਣ, ਮਾਂ ਹੋਵੇ ਤਾਂ ਇਹੋ ਜਿਹੀ ਹੋਵੇ, ਨਾ ਕਿ ਇੱਕ ਮਾੜੀ ਜਿਹੀ ਗੱਲ ਪਿੱਛੇ ਵੀ ਆਪਦਾ ਧਰਮ ਚੇਂਜ ਕਰ ਲਏ। ਜਿਹੜਾ ਮੈਂ ਇੱਕ ਗੱਲ ਕਹਿੰਦੀ ਵੀ ਜਿਹੜਾ ਆਪਦੇ ਪਿਓ ਦਾ ਨਹੀਂ ਬਣਿਆ, ਦੂਜੇ ਪਿਓ ਦਾ ਕਦੇ ਨਹੀਂ ਬਣੂਗਾ। ਜਿਨ੍ਹਾਂ ਨੇ ਐਡੀ ਵੱਡੀ ਕੁਰਬਾਨੀ ਆ ਵੀ ਸਾਡੇ ਵੱਡੇ ਵਡੇਰੇ ਨੇ ਐਡੀ ਵੱਡੀ ਕੁਰਬਾਨੀ ਦਿੱਤੀ ਆ, ਭਾਈ ਜੈਤਾ ਜੀ ਦੀ ਐਡੀ ਵੱਡੀ ਕੁਰਬਾਨੀ ਆ, ਸਾਰਾ ਪਰਿਵਾਰ ਉਹਨਾਂ ਦਾ ਸ਼ਹੀਦ ਹੋਇਆ, ਠੀਕ ਹੈ, ਤੇ ਉਹਦੇ ਨਹੀਂ ਬਣੇ ਤੇ ਬਣਦੇ ਉਹਨਾਂ ਦੇ ਵੀ ਨਹੀਂ।
ਤੇ ਮੇਰੀ ਹੁਣ ਤੀਜੀ ਵਾਰ ਫਿਰ ਬੇਨਤੀ ਆ ਵੀ ਤੁਸੀਂ ਇਹੋ ਜਿਹੇ ਨਾ ਬੋਲੋ, ਇਹਨਾਂ ਨੂੰ ਇਤਿਹਾਸ ਸੁਣਾਓ, ਇਤਿਹਾਸ ਦੱਸੋ, ਕੋਈ ਤਾਂ ਕੋਈ ਤੁਹਾਡਾ ਇਤਿਹਾਸ ਸੁਣੂਗਾ, ਕੋਈ ਤਾਂ ਸੁਣ ਕੇ ਮਾੜਾ ਮੋਟਾ ਸੁਧਰੂਗਾ। ਬਹੁਤ ਤੁਸੀਂ ਬੇੜਾ ਬਿਠਾ ਰਹੇ ਆ, ਜਿੰਨਾ ਸ਼੍ਰੋਮਣੀ ਕਮੇਟੀਆਂ ਨੇ ਇਹਨਾਂ ਨੇ ਤਾਂ ਬਿਠਾਇਆ ਬਿਠਾਇਆ, ਤੁਸੀਂ ਬਿਠਾ ਰਹੇ ਆ ਚੈਨਲਾਂ ਤੇ ਬੈਠ ਬੈਠ ਕੇ ਸਾਡੇ ਲੋਕਾਂ ਦਾ। ਮੇਰਾ ਇੱਕ ਵਿਚਾਰ ਹੈ ਵੀ ਇਹ ਪਤਾ ਨਹੀਂ ਮਹਾਰਾਸ਼ਟਰ ਦੇ ਵਿੱਚ ਹੈ ਇੱਕ ਵੀਰ ਜੀ, ਪਤਾ ਨਹੀਂ ਬਲਜਿੰਦਰ ਸਿੰਘ, ਉਹਦਾ ਪਹਿਲਾਂ ਵਾਹਵਾ ਟਾਈਮ ਮੈਂ ਵੀਡੀਓ ਦੇਖੀ ਹੈ। ਉੱਥੇ ਨਾ ਵਣਜਾਰੇ ਤੇ ਸਿਕਲੀਗਰ, ਠੀਕ ਹੈ, ਉਹਨਾਂ ਦੀ ਬਾਂਹ ਫੜ ਲਓ, ਬਸ ਉਹ ਸਿੱਖ ਹੀ ਹੈ, ਠੀਕ ਹੈ, ਕਿਉਂਕਿ ਇਹਨਾਂ ਨੇ ਪਿੱਛੇ ਮੁੜਨ ਵਾਲੇ ਹੈ ਨਹੀਂ, ਇਹ ਹੁਣ ਮੁੜਦੇ ਨਹੀਂ ਗੇ, ਠੀਕ ਹੈ। ਤੇ ਇਹਨਾਂ ਨੂੰ ਤਾਂ ਇੱਕ ਗੁਰੂ ਸਾਹਿਬ ਨੇ, ਚਲੋ ਸਾਡੇ ਗੁਰੂ ਨੇ ਖਿਤਾਬ ਦਿੱਤਾ ਵੀ ਰੰਗਰੇਟੇ ਗੁਰੂ ਕੇ ਬੇਟੇ, ਗੁਰੂ ਕੇ ਬੇਟੇ ਨਹੀਂ, ਇਹ ਮਨਮੁਖ ਬੰਦੇ ਆ। ਇਹ ਗੁਰਮੁਖ ਬੰਦੇ ਨੇ, ਇੱਕ ਮਨਮੁਖ ਹੁੰਦਾ, ਇੱਕ ਗੁਰਮੁਖ ਹੁੰਦਾ, ਇਹ ਮਨਮੁਖ ਹੈ, ਠੀਕ ਹੈ। ਇਹਨਾਂ ਨੂੰ ਜਿੱਧਰ ਕਿਸੇ ਲਾਰੇ ਲੱਗ ਗਏ, ਇਹਨਾਂ ਦੀ ਟੈਨਸ਼ਨ ਕਰਨੀ ਛੱਡ ਦਿਓ, ਰੋਕਣ ਛੱਡ ਦਿਓ, ਕੁਛ ਕਰੀ ਜਾਣ ਆਪਦੇ, ਉਹ ਕੜੀ ਕਰੀ ਜਾਣ, ਨੱਚੀ ਟੱਪੀ ਜਾਣ, ਕੁਛ ਕਰੀ ਜਾਣ, ਇਹਨਾਂ ਨੂੰ ਇਗਨੋਰ ਕਰ ਦਿਓ ਬਸ, ਸਿੱਧਾ ਹਿਸਾਬ ਹੈ। ਮੇਰੀ ਤਾਂ ਇਹੀ ਬੇਨਤੀ ਹੈ ਪਿੰਡਾਂ 'ਚ, ਕਿਉਂਕਿ ਮੈਂ ਮਜ਼੍ਹਬੀ ਸਿੱਖ ਹਾਂ, ਮੈਨੂੰ ਇਹ ਚੀਜ਼ ਦਾ ਦੁੱਖ ਤਾਂ ਬਹੁਤ ਹੈ, ਪਰ ਭਾਈ ਕਹੇ ਜਦੋਂ ਇਹਨਾਂ ਨੂੰ ਆਪ ਹੀ ਨਹੀਂ ਸਾਡੇ ਗੁਰੂਆਂ ਦੀਆਂ ਕੁਰਬਾਨੀਆਂ ਪਤਾ ਨਹੀਂ ਸਾਡੀਆਂ ਐਡੇ ਐਡੀਆਂ ਕੁਰਬਾਨੀਆਂ, ਹੈ ਨਾ, ਠੀਕ ਹੈ। ਤੇ ਅਸੀਂ ਵੀ ਪਹਿਲਾਂ ਤਾਂ ਇਹ ਗੁਰਦੁਆਰੇ ਅਲੱਗ ਬਣਾਉਣ ਲੱਗ ਗਏ ਬਾਬਾ ਜੈਤਾ ਜੀ ਦਾ, ਬਾਬਾ ਜੀਵਨ ਸਿੰਘ ਜੀ ਦਾ, ਠੀਕ ਹੈ। ਜੇ ਮੰਨ ਲਿਆ ਇੱਕ ਮੱਝ ਹੈਗੀ ਹੈ ਗੰਦੀ, ਉਹ ਸਾਰਿਆਂ ਨੂੰ ਲਵੇੜਦੀ ਹੈ, ਠੀਕ ਹੈ। ਸਾਰੇ ਇਹ ਕਹਾਵਤ ਗਲਤ ਹੈ, ਪਰ ਇੱਕ ਗੰਦਾ ਹੁੰਦਾ, ਪਤਾ ਕੀ ਗੱਲ ਹੈ, ਇੱਕ ਪਿੰਡ ਦੇ ਵਿੱਚ ਹਰ ਇੱਕ ਹੀ ਗੰਦਾ ਹੈ, ਚਾਹੇ ਉਹ ਮਜ਼੍ਹਬੀ ਸਿੱਖ ਵੀ ਹੈ, ਇੱਕ ਦੋ ਤਾਂ ਹੁੰਦਾ ਹੀ ਹੈ, ਚਾਹੇ ਉਹ ਜੱਟ ਸਿੱਖ ਵੀ ਹੈ, ਚਾਹੇ ਕੋਈ ਵੀ ਜਾਤ ਦਾ ਹੈ, ਉਹ ਇੱਕ ਅੱਧਾ ਤਾਂ ਗੰਦਾ ਹੁੰਦਾ। ਉਹਨੂੰ ਦੇਖ ਕੇ ਆਪਾਂ ਗੁਰਦੁਆਰੇ ਅਲੱਗ ਬਣਾਉਣ ਲੱਗ ਗਏ ਕਈ ਪਿੰਡਾਂ 'ਚ ਤਾਂ, ਠੀਕ ਹੈ। ਜੇ ਗੁਰਦੁਆਰੇ ਅਲੱਗ ਬਣਾਉਣ ਲੱਗੇ, ਹੁਣ ਚੱਕ ਕੇ ਸਿੱਧਾ ਧਰਮ ਹੀ ਕਨਵਰਟ ਕਰਨ ਲੱਗ ਗਏ ਆਪਾਂ, ਠੀਕ ਹੈ। ਇਹ ਬਹੁਤ ਮਾੜੀ ਗੱਲ, ਪਰ ਇਹਨਾਂ ਦੀ ਟੈਨਸ਼ਨ ਛੱਡ ਦਿਓ। ਮੇਰੇ ਤਾਂ ਪਿੰਡ ਵਾਲਿਆਂ ਨੂੰ ਇਹੀ ਬੇਨਤੀ ਹੈ, ਜਿੱਥੇ ਬਣ ਰਹੇ ਬਣਨ ਦਿਓ, ਇਹਨਾਂ ਕੋਲ ਚੱਕ ਦਿਓ ਫੱਟੇ ਭਾਈ, ਜਾਓ ਜਿੱਧਰ ਮਰਜ਼ੀ ਜਾਓ, ਸਾਨੂੰ ਕੋਈ ਨਹੀਂ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਨੂੰ ਬਸ ਇਹਨਾਂ ਨਾਲ ਰਿਸ਼ਤਾ ਛੱਡੋ ਬਸ, ਸਿੱਧਾ ਹਿਸਾਬ ਹੈ। ਜਿਹੜਾ ਕੁਛ ਕਰਦੇ ਕਰੀ ਜਾਣ ਦਿਓ, ਠੀਕ ਹੈ। ਤੁਸੀਂ ਉਹਨਾਂ ਲਈ ਇਗਨੋਰ ਕਰ ਦਿਓ ਉਹਨਾਂ ਨੂੰ, ਉਹ ਸਿਕਲੀਗਰ ਆ ਤੇ ਜਿਹੜੇ ਉਹ ਵਿਚਾਰੇ ਹੈਗੇ ਆਪਣੇ ਵਣਜਾਰੇ ਆ, ਉਹਨਾਂ ਦੀ ਬਾਂਹ ਫੜੋ। ਉਹ ਪੂਰੇ ਸਿੱਖ, ਅਸਲੀ ਸਿੱਖ ਆ, ਉਹ ਮੈਂ ਵੀਡੀਓ ਦੇਖਦੀ ਰਹਿੰਦੀ ਹਾਂ, ਉਹ ਗੁਰੂ ਨੂੰ ਦੇ ਪਿਆਰੇ ਅਸਲੀ ਸਿੱਖ, ਅਸਲੀ ਮਜ਼੍ਹਬੀ ਸਿੱਖ ਉਹ ਆ, ਉਹ ਮਜ਼੍ਹਬ ਦੇ ਪੱਕੇ ਆਪਦੇ। ਨਾਲੇ ਇੱਕ ਉਹ ਦੂਜੀਆਂ ਸੂਬਿਆਂ 'ਚ ਬੈਠੇ ਹੋਏ ਵੀ, ਜਿੱਥੇ ਕਿ ਹਿੰਦੂ ਦਾ ਬੋਲਬਾਲਾ, ਹਿੰਦੂ ਧਰਮ ਦਾ ਹੋਰ ਹੈ, ਉੱਥੇ ਆਪਦੇ ਆਪ 'ਚ ਪੱਕੇ ਸਿੱਖ, ਨਾਲੇ ਉਹ ਗਰੀਬ ਹੈ ਵਿਚਾਰੇ। ਪਿੱਛੇ ਜਿਹੇ ਉਹਨਾਂ ਦਾ ਮੁੰਡਾ ਨਹੀਂ ਮਾਰਤਾ ਸੀਗਾ, ਆਖੇ ਜੇ ਚੋਰ ਆ, ਚੋਰ ਉਹ ਸੀਗੇ ਤਾਂ ਸ਼ਿਕਾਰ ਕਰਨ ਜਾਂਦੇ, ਚਲੋ ਗਰੀਬ ਸੀਗੇ ਵਿਚਾਰੇ ਉਹ ਸਿਕਲੀਗਰ, ਠੀਕ ਹੈ। ਤੇ ਉਹਨਾਂ ਦੀ ਬਾਂਹ ਫੜੋ, ਉਹ ਸਿੱਖ ਹੈ, ਗੁਰੂ ਦੇ ਅਸਲੀ ਸਿੱਖ ਆ ਉਹ। ਚਲੋ ਜੀ, ਜੇ ਕੋਈ ਗਲਤੀ ਫਲਤੀ ਆ, ਗਲਤੀ ਫਲਤੀ ਵੈਸੇ ਮੇਰੀ ਹੈ ਨਹੀਂ, ਮੈਂ ਕੋਈ, ਚਲੋ ਫਿਰ ਵੀ ਜੇ ਕੋਈ ਗਲਤ ਫਲਤ ਬੋਲਿਆ ਗਿਆ ਤਾਂ ਮਾਫੀ ਚਾਹੁੰਦੇ, ਕਿਉਂਕਿ ਇਹਨਾਂ ਨੇ ਨਹੀਂ ਸੁਧਰਨਾ, ਨਹੀਂ ਹਟਣਾ। ਇਹ ਵੱਧ ਜਿਵੇਂ ਆਪਾਂ ਇਹਨਾਂ ਨੂੰ ਛੇੜਾਂਗੇ, ਉਵੇਂ ਵੱਧ ਤੋਂ ਵੱਧ ਲੱਗਣਗੇ। ਇਸ ਕਰਕੇ ਤੁਸੀਂ ਨਾ ਉਹਨਾਂ ਦੀ ਬਾਂਹ ਫੜੋ, ਸਾਰੇ ਆਪਾਂ ਰਲ ਕੇ ਉਹਨਾਂ ਦੀ ਬਾਂਹ ਫੜੀਏ, ਉਹਨਾਂ ਨੂੰ ਲਈਏ ਪੰਜਾਬ 'ਚ। ਸਿਕਲੀਗਰ ਹੈ, ਠੀਕ ਹੈ, ਤੇ ਆਪਣੀ ਵਣਜਾਰੇ ਆ, ਉਹ ਸਿੱਖ ਹੈ। ਹੁਣ ਉਹ ਕੋਈ ਸਿਕਲੀਗਰ ਨਹੀਂ, ਕੋਈ ਵਣਜਾਰੇ ਨਹੀਂ, ਪੂਰੇ ਗੁਰੂ ਦੇ ਸਿੱਖ ਹੈ।
ਠੀਕ ਹੈ, ਉਹਨਾਂ ਨੂੰ ਥਾਪੀ ਦਿਓ, ਉਹ ਪੱਕੇ। ਛੋਟੇ ਛੋਟੇ ਬੱਚਿਆਂ ਨੂੰ ਇੰਨਾ ਗੁਰਬਾਣੀ ਆਉਂਦੀ, ਗੁਰਬਾਣੀ ਨਾਲ ਜੁੜੇ ਹੋਏ ਆ ਛੋਟੇ ਛੋਟੇ ਬੱਚੇ, ਪਾਠ ਇੰਨਾ ਕਰਦੇ ਆ ਉਹ, ਠੀਕ ਹੈ, ਤੇ ਉਹ ਸਾਰਾ ਸੁਣਾਉਂਦੇ, ਜਪਜੀ ਸਾਹਿਬ ਸੁਣਾਉਂਦੇ ਆ, ਮੂਲ ਮੰਤਰ ਸੁਣਾਉਂਦੇ ਆ। ਤੇ ਦੇਖੋ, ਜਿਨ੍ਹਾਂ ਨੂੰ ਇੰਨਾ ਚਾਅ ਹੈ ਸਿੱਖ ਧਰਮ ਦਾ, ਉਹ ਅਸਲੀ ਸਿੱਖ ਹੈ ਨਾ। ਕੋਈ ਉਹਨਾਂ ਨੇ ਕੇਸ ਨਹੀਂ ਕਟਾਏ, ਕੋਈ ਦਾੜ੍ਹੀ ਨਹੀਂ ਕਤਲ ਕਰਾਉਂਦੇ ਉਹ। ਜਿਹੜੇ ਕੋਈ ਹੈਗੇ ਵੀ ਚਲੋ ਪੱਕੇ ਤਾਂ ਹੈ ਨਾ ਆਪਦੇ ਆਪ 'ਚ ਨਾ, ਗੁਰਬਾਣੀ 'ਚ ਤਾਂ ਪੱਕੇ ਹੈਗੇ ਆ। ਚਲੋ ਜੀ, ਵੀਡੀਓ ਵਧੀਆ ਲੱਗੀ, ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।